ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਸੀਂ ਵੀਡੀਓ ਤਕਰੀਬਨ ਕੱਲ੍ਹ ਦੇਖੀ ਹੋਣੀ ਆ ਜੀ, ਆਪਣਾ ਵੱਡਾ ਭਰਾ ਜੋ ਗੁਰਦੀਪ ਸਿੰਘ ਤਾ ਜੀ, ਉਹਨਾਂ ਦੀ ਕੱਲ੍ਹ ਵਾਲੇ ਦਿਨ ਡੈਥ ਹੋ ਗਈ ਜੀ। ਕੱਲ੍ਹ ਉਹਨਾਂ ਦੇ ਸੰਸਕਾਰ ਕੀਤੇ ਗਏ ਤੇ ਅੱਜ ਜਿਹੜੇ ਵੀ ਆਪਣੇ ਅੱਜ ਬੁੱਧਵਾਰ ਆ ਜੀ, ਫੁੱਲ ਚੁਗੇ ਗਏ। ਤੇ ਬਹੁਤ ਜਿਹੜੀ ਇਹ ਖਬਰ ਆ ਜੀ, ਨਾ ਤਾਂ ਪਰਿਵਾਰ ਨੂੰ ਇਹਦਾ ਘਾਟਾ ਕਦੇ ਪੂਰਾ ਹੋਣਾ, ਨਾ ਜ਼ਿੰਦਗੀ 'ਚ ਕਦੇ ਹੋਇਆ ਨਾ ਹੋਣਾ, ਕਿਉਂਕਿ ਘਾਟਾ ਬਹੁਤ ਬੜਾ ਪਿਆ ਜੀ। ਤੇ ਬੱਚਿਆਂ ਨੂੰ ਬਾਪ ਨਹੀਂ ਮਿਲਣਾ, ਮਾਂ ਨੂੰ ਪੁੱਤ ਨਹੀਂ ਮਿਲਣਾ, ਘਰ ਵਾਲੀ ਨੂੰ ਘਰ ਵਾਲਾ ਨਹੀਂ ਮਿਲਣਾ, ਭਾਈ ਨੂੰ ਭਾਈ ਨਹੀਂ ਮਿਲਣਾ, ਭੈਣਾਂ ਨੂੰ ਭਰਾ ਨਹੀਂ ਮਿਲਣਾ। ਤੇ ਬਹੁਤ ਦੁੱਖ ਵਾਲੀ ਗੱਲ ਆ ਜੀ। ਤੇ ਪ੍ਰਮਾਤਮਾ ਪਰਿਵਾਰ ਨੂੰ ਬਲ ਬਖਸ਼ੇ, ਹਿੰਮਤ ਬਖਸ਼ੇ, ਕਿਉਂਕਿ ਭੁੱਲਣ ਯੋਗ ਤਾਂ ਹੈ ਨਹੀਂ, ਪਰ ਫਿਰ ਵੀ ਦੇਖੋ ਜੀ, ਕਹਿੰਦੇ ਨੇ ਹੁੰਦੇ ਜ਼ਿੰਦਗੀ ਜਿਊਣੀ ਤਾਂ ਪੈਣੀ ਆ, ਚਾਹੇ ਖੁਸ਼ ਹੋ ਕੇ ਜੀ ਲਓ, ਚਾਹੇ ਰੋ ਰੋ ਕੇ ਜੀ ਲਓ, ਪਰ ਜੀਣੀ ਤਾਂ ਪੈਣੀ ਹੀ ਆ। ਮਰ ਕਿਹੜੇ ਨਾਲ ਹੁੰਦਾ ਜੀ। ਤੇ ਪਹੁੰਚੇ ਹੋਏ ਆ ਮਾਤਾ ਕੋਲ, ਤੇ ਮਾਤਾ ਨੇ ਫੇਰ ਮਿਸਤਰੀ ਲਾਇਆ ਹੋਇਆ। 2-3 ਦਿਨ ਹੋ ਗਏ ਜੀ, ਮੇਰੇ ਤੇ ਆ ਨਹੀਂ ਹੋਇਆ। ਮਿਸਤਰੀ ਕਿਆ ਕਾਰੋਬਾਰ ਕਰਦਾ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਂਗੇ। ਉਹ ਤੋਂ ਪਹਿਲਾਂ ਜੀ ਮਨਿੰਦਰ ਦੇ ਫਰੈਂਡ ਜ਼ਰੂਰ ਪਹੁੰਚੇ ਹੋਏ ਆ।
ਹੈਲੋ।
ਹੈਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੱਥ ਜੋੜ ਕੇ ਬੋਲੀ ਦੀ ਹੁੰਦੀ।
ਸਤਿ ਸ੍ਰੀ ਅਕਾਲ ਜੀ।
ਇੱਧਰ ਇਹਦਾ ਜੀ। ਇਹ ਹੈ ਜੀ ਮੇਰੇ ਮਨਿੰਦਰ ਦੇ ਦੋਸਤ, ਇਹ ਆਪਣੇ ਛੋਟੇ ਮੋਟੇ ਮੁੰਡਾ ਜੀ ਆਪਣਾ। ਤੇ ਹੋਰ ਸੁਣਾਓ ਆਡੀਓ, ਕਿਵੇਂ ਆ ਤੁਹਾਡੇ ਹਾਲ?
ਠੀਕ ਹੈ ਜੀ।
ਅੱਜ ਮਨਿੰਦਰ ਨੂੰ ਮਿਲਣ ਆਏ ਆ।
ਹਾਂਜੀ।
ਅੱਜ ਫਿਰ ਤੁਹਾਡੇ 15 ਅਗਸਤ ਕਿਆ ਕਰਾਇਆ ਸਕੂਲ 'ਚ? ਥੋਤੇ ਵੀ ਉਹ ਕਰਾਇਆ ਤੇ ਡਰਾਇੰਗ ਕਰਾਈ ਤੀ? ਥੋਤੇ ਨਹੀਂ ਕਰਾਈ? ਕਿਉਂ?
ਉੱਥੇ ਹੀ ਬੈਠ ਕੇ ਹੀ ਦੇਖਦੇ ਜਿਨ੍ਹਾਂ ਨੇ ਭਾਗ ਲਿੱਤਾ ਜੀ।
ਅੱਛਾ, ਉਹ ਉਹਨਾਂ ਤੇ ਕਰਵਾਈ ਆ। ਮਨਿੰਦਰ ਨੇ ਭਾਗ ਲਿੱਤਾ ਨਾ? ਕਿਆ ਬਾਤ ਆ, ਮਨਿੰਦਰ ਨੇ ਸਿਰੇ ਲਾਤੀ ਤੁਹਾਡੇ ਡੈਡੀ ਨੇ ਗੱਲਬਾਤ, ਪਰ ਤੁਸੀਂ ਨਹੀਂ ਲਿੱਤਾ ਫਿਰ। ਮਾੜੀ ਗੱਲ ਨਹੀਂ ਹੈਗੀ।
ਮੈਂ ਲਿਆਏ ਨਹੀਂ।
ਲੈ, ਸਾਨੂੰ ਡਰਾਇੰਗ ਦਿਖਾਈ ਆ ਉਹਨੇ, ਫਾਸਟ ਆਇਆ, ਪਰ ਲਿਖਿਆ ਹੋਇਆ ਗੁੱਡ।
ਹਾਂ ਜੀ, ਉਹ ਥੱਲੇ ਆਈ।
ਕਿਆ ਥੱਲੇ?
ਅਸੀਂ ਹੁਣ ਉੱਪਰ ਵਾਲੇ ਕਲਾਸ 'ਚ।
ਅੱਛਾ, ਤੁਸੀਂ ਉਹ ਤੇ ਸੀਨੀਅਰ ਆ, ਐ ਕਹਿ ਵੀ ਸਾਤੇ ਭਾਈ ਲਿੱਤਾ ਨਹੀਂ, ਅਸੀਂ ਸੀਨੀਅਰ ਆ, ਜਿਹੜੇ ਸਾਤੇ ਥੱਲੇ ਆ ਵੀ ਉਹਨਾਂ ਤੇ ਟੈਸਟ ਹੋਏ ਹਨਾ, ਤੁਹਾਡੇ ਟੈਸਟ ਨਹੀਂ ਹੋਏ ਹਨਾ?
ਹਾਂਜੀ।
ਤੂੰ ਕਿੰਨਵੀਂ ਚ ਆ? ਤੂੰ ਪੰਜਵੀਂ, ਤੂੰ?
ਚੌਥੀ।
ਚੌਥੀ ਚ। ਮਨਿੰਦਰ ਸਾਰੇ ਫਸਟ ਵਿੱਚ ਆ, ਹਨਾ, ਉਹਦੇ ਕਰਕੇ ਫਿਰ ਨਿਆਣਿਆਂ ਤੇ ਛੋਟਿਆਂ ਤੇ ਕਰਾਈ ਆ ਨਾ। ਚਲੋ।
ਕਦ ਉਹਨੇ ਥਰਡ ਚ ਹੋਣਾ, ਕਦ ਫੋਰਥ ਚ ਹੋਣਾ ਜੀ ਉਹਨੇ।
ਕਿਉਂ, ਅਗਲੇ ਸਾਲ ਨਾ ਥਰਡ ਚ ਹੋ ਜਾਣਾ।
ਹਾਂ ਜੀ, ਫੇਰ ਫੋਰਥ ਚ ਹੋ ਜਾਣਾ।
ਫਿਰ ਅਗਲੇ ਥ੍ਰੀ ਚ ਹੋ ਜਾਊਗਾ, ਅਗਲੇ ਫਿਰ ਫੋਰਥ ਚ ਹੋ ਜਾਊਗਾ, ਕਿ ਨਹੀਂ? ਚਲੋ, ਬਾਕੀ ਇਧਰ ਮਾਤਾ ਬੈਠੀ ਆ, ਮਿਸਤਰੀ ਵੀ ਸਾਡਾ ਲੱਗਿਆ ਹੋਇਆ ਹੈ। ਤੇ ਪਹਿਲਾਂ ਬੀਬੀ ਨਾਲ ਮੁਲਾਕਾਤ ਕਰੋ ਜੀ। ਹਾਂਜੀ ਬੀਬੀ।
ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ, ਤੁਸੀਂ ਸਭ ਠੀਕ ਠਾਕ ਹੈ? ਵਧੀਆ ਹੈ। ਮਹਾਰਾਜ ਆਪਣੇ ਪੁੱਤਾਂ ਦੇ ਆਸਰੇ ਆਵੇ, ਤੁਸੀਂ ਰਾਜੀ ਰਹੋ ਸਾਰੇ।
ਹਾਂਜੀ ਮਿਸਤਰੀ, ਸਤਿ ਸ੍ਰੀ ਅਕਾਲ ਬੋਲਦੇ। ਓ ਮਿਸਤਰੀ, ਸਤਿ ਸ੍ਰੀ ਅਕਾਲ ਬੋਲਦੇ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾ ਮਿਸਤਰੀ ਜੀ, ਠੀਕ ਆ? ਇਹ ਲਓ ਜੀ, ਇਹ ਤਾਂ ਭੱਜ ਗਿਆ ਬੀਬੀ ਮਿਸਤਰੀ। ਹਾਂ ਬੀਬੀ, ਬੋਲ ਕੇ।
ਬਸ ਠੀਕ ਹੈ ਪੁੱਤ, ਵਧੀਆ ਹੈ, ਹਾਂ। ਬਸ ਸੋਚਦੀ ਮੈਂ ਹੁਣ ਉੱਥੇ ਦੀ ਆਈ ਹਾਂ ਪੁੱਤ, ਬਹੁਤ ਔਖਾ ਹੋ ਗਿਆ।
ਕਿੱਥੋਂ ਕਰਦੇ ਦੀਪੇ ਨਾਲ?
ਹਾਂ, ਬਹੂ ਵਿਚਾਰੀ ਰੋਈ ਹੋ ਜਾਂਦੀ।
ਫਿਰ ਹੁਣ ਕਰੇ ਵੀ ਕਿਆ?
ਕਿਆ ਕਰੇ, ਬਣਨਾ ਤਾਂ ਹੁਣ ਕੁਛ ਨਹੀਂ। ਉਮਰ ਵੀ ਕੁਛ ਨਹੀਂ ਤੀ ਉਹਦੀ ਤਾਂ।
35-36 ਸਾਲ ਦਾ ਹੈਗਾ ਤਾਂ?
ਹਾਂ, ਬਸ ਹਾਂ, ਛੋਟੇ ਛੋਟੇ ਨਿਆਣੇ ਹੈ, ਕਿਆ ਕਰੂਗੀ ਵਿਚਾਰੀ, ਕਿਆ।
ਇੰਨੀ ਕੁ ਸੀ।
ਬਾਪ ਵੀ ਐਕਣੇ ਮੁੱਕ ਗਿਆ ਤਾਂ ਜਾਣੀ ਉਹਨਾਂ ਦੋ ਮੁੰਡੇ ਵਿਆਹ ਤੇ, ਤੇ ਇਹਨਾਂ ਕੁਛ ਵੀ ਨਹੀਂ ਕਰਿਆ। ਇਹ ਆਪਣੇ ਦੋ ਨੂੰ ਛੋਟੇ ਛੋਟੇ ਛੱਡ ਗਿਆ।
ਛੱਡ ਗਿਆ।
ਲੋਹੜਾ ਹੋਇਆ।
ਲੋਹੜਾ ਹੋਇਆ। ਪਰ ਕਹਿੰਦੇ ਬੀਬੀ ਜਿੱਦਾਂ ਪ੍ਰਮਾਤਮਾ ਨੇ ਲਿਖਿਆ ਹੋਇਆ ਹੈ।
ਬਸ।
ਪਰ ਬੀਬੀ ਇੱਕ ਗੱਲ ਸੋਚਣ ਵਾਲੀ ਆ, ਟੱਬਰ ਨੇ ਪੈਸਾ ਬਹੁਤ ਪਾਇਆ।
ਬਹੁਤ ਸੇਵਾ ਕਰੀ ਹੈ।
ਬਹੁਤ ਪੈਸਾ ਪਾਇਆ ਵੀ ਸ਼ਾਇਦ ਪ੍ਰਮਾਤਮਾ ਉਹਦੀ ਸੁਣ ਲਵੇ, ਠੀਕ ਹੋ ਜਵੇ, ਹੈ ਨਾ। ਪਰ ਨਹੀਂ ਕਿ ਨਹੀਂ, ਜਿੰਨਾ ਕੁ ਉਹਨੇ ਹੱਥੋਂ ਉਹਨਾਂ ਤੇ ਦਾਨ ਲੈਣਾ ਤਾਂ ਖਾਣਾ ਪੀਣਾ ਤਾਂ ਲਿਖਿਆ ਹੋਇਆ ਕਿ ਨਹੀਂ, ਉਹਨਾਂ ਐ ਦੇ ਹੋਣੇ ਵੀ ਆਪਣੇ ਰਿਸ਼ਤੇਦਾਰ।
ਉਹਨਾਂ ਬਹੁਤ ਆਈ ਜਾਂਦੇ ਪੁੱਤ, ਜਾਈ ਜਾਂਦੇ, ਬਹੁਤ ਜ਼ਰੂਰ ਵੀ।
ਖੁਸ਼ੀ ਵਿੱਚ ਨਾ ਜਾਓ, ਆਹ ਗਮ ਵਿੱਚ ਜਾ ਕੇ ਖੜਨਾ ਜ਼ਰੂਰੀ ਹੈ।
ਮੈਂ ਤਾਂ ਆਪ ਕਹਿੰਦੀ ਪੁੱਤ ਤੁਸੀਂ ਜਾਇਆ ਕਰੋ, ਮੈਂ ਤਾਂ ਹੁਣ ਸਿਆਣੀ ਐ, ਤੁਸੀਂ ਜਾਇਆ ਕਰੋ ਹਰੇਕ ਦਾ। ਹਾਂ, ਸੇਵਕ ਹਰੇਕ ਦਾ ਆਪਣਾ ਵਰਤਵਾ ਰੱਖੋ। ਕੋਈ ਬੈਰੀ ਦੁਸ਼ਮਣ ਪਿਆ ਹੋਵੇ ਤਾਂ ਵੀ ਬੈਰੀ ਦੁਸ਼ਮਣ ਦਾ ਜਾ ਕੇ ਮਾੜਾ ਜਿਹਾ ਖੜਿਆ ਹੋ, ਆ ਮਾਰਿਆ ਹੋ, ਫਿਰ ਬੇਸ਼ੱਕ ਮੁੜ ਕੇ ਨਾ ਜਾਓ।
ਗਮ ਵਿੱਚ ਜਾਓ ਮੁੜ ਕੇ ਨਾ ਜਾਓ, ਪਰ ਗਮ ਵਿੱਚ ਜਾਓ।
ਹਾਂ।
ਕਿ ਨਹੀਂ?
ਦੁੱਖ ਪਏ ਤੇ ਜਾਓ।
ਜਾਣਾ ਚਾਹੀਦਾ ਹੈ, ਦੁੱਖ ਪਏ ਤੇ ਤਾਂ ਜਾਣਾ ਹੀ ਚਾਹੀਦਾ। ਨਾਲੇ ਹੁਣ ਇਹ ਤੇ ਬੜਾ ਦੁੱਖ ਕਿਹੜਾ ਹੋ ਸਕਦਾ?
ਨਾ।
ਇਹ ਤੇ ਬੜਾ ਤਾਂ ਕੋਈ ਦੁੱਖ ਨਹੀਂ।
ਨਾ, ਨਾ, ਸਾਨੂੰ ਤਾਂ ਵਿਚਾਰੇ ਬਹੁਤ ਕਰਦੇ ਆ, ਸਾਡਾ ਤਾਂ, ਮੇਰੀ ਤਾਂ ਬਥੇਰੀ ਇੱਜ਼ਤ ਕਰਦੇ ਆ। ਉਹ ਉਹਦੀ ਦੀਪੇ ਦੀ ਮਾਂ, ਬਹੂ ਦੀਪੇ ਦੀ, ਸਾਰਾ ਟੱਬਰ ਸਾਡੀ ਇੱਜ਼ਤ ਕਰਦਾ, ਸਾਡੇ ਰਿਸ਼ਤੇਦਾਰ ਹੈ ਭੈਣ ਆ।
ਗਾਂ ਦੇ ਗਾਂ ਰਿਸ਼ਤੇਦਾਰ।
ਵੀ ਸਾਨੂੰ ਤਾਂ ਆਪ ਦੁੱਖ ਆਉਂਦਾ ਭਾਈ, ਕਿਆ ਕਰੀਏ ਹੁਣ, ਅਸੀਂ ਕੁਛ ਕਰ ਨਹੀਂ ਸਕਦੇ।
ਇੱਥੇ ਬੀਬੀ ਕਿਸੇ ਦੀ ਬਾਂਹ ਚੱਲਦੀ ਆ?
ਨਾ।
ਕਿਸੇ ਦੀ ਨਹੀਂ ਚੱਲਦੀ।
ਹਾਂ। ਅਸੀਂ ਤਾਂ
ਮਿਲਣਾ ਰਾਹ ਦੇ ਵਿੱਚ ਕਹਿਣਾ, ਠੀਕ ਆ, ਹਾਂ ਮੈਂ ਹੁਣ ਅੱਗੇ ਨਾਲੋਂ ਠੀਕ ਆ, ਅੱਗੇ ਨਾਲੋਂ ਮੈਂ ਠੀਕ ਆ। ਇੱਕ ਨਾ ਥਾਣੇ ਵਿੱਚੋਂ ਪੁਲਿਸ ਵਾਲਾ ਆਇਆ ਤਾਂ ਬੀਬੀ, ਜਿਹਨੇ ਸਲਾਮੀ ਦਿੱਤੀ ਤੀ, ਕਹਿੰਦਾ ਵੀ ਦੇਖ ਲੈ ਮੈਂ ਕਿੰਨਾ ਮਤਲਬ ਮਾੜੀ ਕਿਸਮਤ ਆ ਮੇਰੀ, ਵੀ ਪਹਿਲਾਂ ਜਦੋਂ ਇਹਦੇ ਬਾਪ ਦੀਪੇ ਦਾ ਐਕਸਪਾਇਰ ਹੋਇਆ ਤਾਂ ਜਦ ਵੀ ਮੈਂ ਸਲਾਮੀ ਦੇਣ ਆਇਆ, ਹੁਣ ਇਹ ਹੋਇਆ ਤਾਂ ਵੀ ਮੈਂ ਆਇਆ।
ਬਸ ਮਾੜੇ ਕਰਮ।
ਕਹਿੰਦਾ ਮੇਰੇ ਕਿੰਨੇ ਮਾੜੇ ਕਰਮ ਆ, ਮੈਨੂੰ ਇੰਨਾ ਕੁ ਦੇਖਣਾ ਪਿਆ।
ਹੋਰ ਮਾੜੇ ਹੀ ਆ, ਅੱਧ ਵਿਚਾਲੇ ਤੇ ਗਿਆ।
ਅੱਧ ਵਿਚਾਲੇ। ਜ਼ਿੰਦਗੀ ਵੀ ਯਾਰ ਬਹੁਤ ਪਈ ਤੀ ਬੀਬੀ ਹਾਲੇ।
ਹਾਲੇ ਕਿੱਥੇ ਹੈ?
ਬਹੁਤ ਉਮਰ ਪਈ ਤੀ ਹਾਲੇ।
ਬਾਬਾ ਨਿਆਣਿਆਂ ਨੂੰ ਵਿਆਹ ਗਿਆ।
ਹਾਂ, ਨਿਆਣੀ ਉਮਰ।
ਛੋਟੀ ਛੋਟੀ ਉਮਰ 'ਚ ਨਿਆਣੇ ਵਿਆਹ ਤੇ
ਮੈਂ 20-20 ਸਾਲ ਦੀ ਉਮਰ 'ਚ ਵਿਆਹ ਤੇ ਤੇ।
ਬਸ।
ਹਨਾ?
ਮਾੜ ਮਾੜੀਆਂ ਦਾੜੀਆਂ ਉਤਰਨ ਲੱਗੀਆਂ ਨੇ ਜਦ ਵਿਆਹ ਕਰ।
ਜਦ ਵਿਆਹ ਹੋ ਗਿਆ। ਚਲੋ ਐਂ ਵੀ ਕਬੀਲਦਾਰੀ ਆਪਣੀ ਨਿਬੇੜ ਗਿਆ।
ਬਸ।
ਜ਼ਿੰਮੇਵਾਰੀ ਖਤਮ ਕਰ ਗਿਆ। ਕੁੜੀ ਬਹੁਤ ਰੋਂਦੀ ਹੈ, ਕਹਿੰਦੇ ਜੀ ਬਾਹਰ।
ਹਾਂ, ਬਾਹਰ।
ਉਹ ਨਹੀਂ ਚੁੱਪ ਹੁੰਦੀ। ਵੀ ਇਹੋ ਜਿਹਾ ਦੁੱਖ ਨਾ ਬੀਬੀ ਆਵੇ।
ਨਾ ਭਾਈ, ਕਿਸੇ ਪਰ ਨਾ ਪਵੇ, ਕੋਈ ਬੈਰੀ ਦੁਸ਼ਮਣ ਹੋਵੇ, ਉਹਦਾ ਵੀ ਦੁੱਖ ਨਾ ਪਵੇ, ਕਿਸੇ ਦੇ ਬੱਚੇ ਨੂੰ ਕੁਛ ਨਾ ਹੋਵੇ। ਕੋਈ ਬੇਸ਼ੱਕ ਕਹਿੰਦਾ ਹੋਵੇ ਵੀ ਆਏਂ ਹੋਵੇ, ਪਰ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਵੀ, ਅਸੀਂ ਕਿਸੇ ਦਾ ਮਾੜਾ ਨਹੀਂ ਤੱਕਦੇ।
ਤੱਕਣਾ ਵੀ ਨਹੀਂ ਬੀਬੀ ਚਾਹੀਦਾ।
ਸਾਡਾ ਤੱਕ ਲੈਣ ਜਿਹਨੇ ਤੱਕਣਾ, ਸਾਡਾ ਤਾਂ ਰਾਹ ਸਾਫ਼।
ਪਰ ਇੱਕ ਗੱਲ ਇਹ ਵੀ ਆ ਬੀਬੀ, ਜੇ ਮੰਨ ਲਾ ਕੋਈ ਮਾੜਾ ਕਹਿੰਦਾ ਹੈ, ਠੀਕ ਹੈ, ਉਹ ਕੋਈ ਗੱਲ ਨਹੀਂ, ਪਰਮਾਤਮਾ ਦੇਖੂਗਾ।
ਹਾਂ।
ਨੰਬਰ 2, ਜੇ ਤੁਹਾਨੂੰ ਲੱਗਦਾ ਨਾ ਵੀ ਅਸੀਂ ਇਹਨੂੰ ਬੁਲਾਉਣਾ ਨਹੀਂ ਹੈ, ਅਸੀਂ ਇਹਨੂੰ ਚਲਾਉਣਾ ਨਹੀਂ, ਬੇਸ਼ੱਕ ਬੀਬੀ ਦਾ ਰਾਹ ਛੱਡ ਦਿਓ, ਪਰ ਮਾੜਾ ਨਾ ਤੱਕੋ।
ਨਾ, ਜੇ ਕੋਈ ਨਹੀਂ ਬੁਲਾਉਂਦਾ, ਉਹਦਾ ਰਾਹ ਛੱਡ ਦੋ ਬਸ।
ਰਾਹ ਛੱਡ ਦਿਓ, ਲੈ ਭਾਈ।
ਉਹਨੂੰ ਦੇਖਣਾ ਛੱਡ ਦੋ।
ਬਸ।
ਸਤਿਗੁਰ ਨੂੰ ਕਹੋ ਵੀ ਮੈਂ ਤਾਂ ਤੈਨੂੰ ਮਿਲਣਾ ਹੈ।
ਬਸ।
ਤੂੰ ਹੀ ਮੈਨੂੰ ਮਿਲਣਾ ਹੈ, ਮੈਨੂੰ ਹੋਰ ਕਿਸੇ ਦੀ ਕੋਈ ਚਾਹਨਾ ਨਹੀਂ।
ਕੋਈ ਚਾਹਨਾ ਨਹੀਂ ਹੈਗੀ, ਪਰ ਉਹ ਗੱਲ ਕਰਨਾ ਬੀਬੀ, ਜੇ ਕੋਈ ਗਿਲੇ ਸ਼ਿਕਵੇ ਆ ਨਾ, ਤਾਂ ਬੇਸ਼ੱਕ ਬੁਲਾਉਣਾ ਛੱਡ ਦਿਓ, ਪਰ ਕਿਸੇ ਦਾ ਮਾੜਾ ਨਾ ਤੱਕੋ, ਹਨਾ?
ਨਾ।
ਕੋਈ ਵੈਸੇ ਲੈ ਕੇ ਵੀ ਬੀਬੀ ਇੱਥੇ ਲੜ ਕੇ ਕਿਆ ਲੈ ਕੇ ਜਾਣਾ ਹੈ?
ਕੁਛ ਨਹੀਂ ਲਿਜਾਣਾ, ਲੋਕਾਂ ਨੇ ਤਾਂ ਲਿਜਾਣਾ ਜਿਹੜੇ ਜਿੱਦੀ ਹੈ।
ਨਹੀਂ ਬਾਈ।
ਉਹ ਤਾਂ ਲਿਜਾਂਦੇ ਜਿਹੜੇ ਖੋਰ ਕਰਦੇ ਪੁੱਤ। ਤੈਨੂੰ ਨੀ ਦੁਨੀਆ ਦਾ ਨਹੀਂ ਪਤਾ ਕਿ ਸਾਰੀ ਦੁਨੀਆ ਇੱਕਸਾਰ ਨਹੀਂ ਹੈਗੀ।
ਪਰ ਬੀਬੀ ਮੈਂ ਤਾਂ ਸੋਚਿਆ ਹੋਇਆ ਵੀ ਜਿਹੜਾ ਮੈਨੂੰ ਨਹੀਂ ਬੁਲਾਉਂਦਾ, ਆਪਾਂ ਉਹਦਾ ਰਾਹ ਛੱਡ ਦਿੰਦੇ ਹਾਂ, ਪਰ ਆਪਾਂ ਮਾੜਾ ਨਹੀਂ ਤੱਕਦੇ। ਆਪਾਂ ਤਾਂ ਇਹੀ ਅਰਦਾਸ ਕਰੀਏ, ਪਰਮਾਤਮਾ ਭਲਾ ਕਰੇ, ਸਭ ਦਾ ਭਲਾ।
ਅਸੀਂ ਕਿਆ ਕਰਨਾ, ਰੱਬ ਦੇ ਉੱਪਰ ਨੂੰ ਕੁਛ ਨਹੀਂ ਹੈਗਾ।
ਨਹੀਂ ਹੈਗਾ।
ਕੋਈ ਸਿਆਣੇ ਨਹੀਂ, ਕੋਈ ਬਿਆਣੇ ਨਹੀਂ, ਵਾਹਿਗੁਰੂ ਹੈ।
ਵਾਹਿਗੁਰੂ ਆ।
ਮਹਾਰਾਜ ਕਿਸੇ ਦਾ ਮਾੜਾ ਨਾ ਕਰਾਈਂ, ਸਾਡਾ ਜਿਹਨੇ ਵੀ ਕਰਨਾ, ਜਿਹਨੇ ਮਾੜੇ ਕਹਿਣਾ, ਪੁੱਤ ਪਏ ਕਹਿਣ।
ਉਹ ਕਹਿੰਦਾ
ਪਾਪ ਧੋਨੇ ਆ।
ਉਹ ਕਹਿੰਦਾ ਦੁਨੀਆ ਨੇ ਕੀ ਮਾੜਾ ਕਰਨਾ, ਜਦੋਂ ਤੱਕ ਉਹ ਨੀਲੀ ਛੱਤ ਵਾਲੇ ਦਾ ਹੱਥ ਸਿਰ ਤੇ ਹੋਵੇ ਨਾ, ਤਾਂ ਬੀਬੀ ਉਹ ਮਾੜਾ ਕਿੱਥੇ ਹੋਣ ਦਿੰਦਾ ਹੈ?
ਮਹਾਰਾਜ ਸਭ ਨੂੰ
ਉਹ ਨਹੀਂ ਮਾੜਾ ਹੋਣ ਦਿੰਦਾ।
ਜਿਹਨੇ ਕਰਨਾ ਪਏ ਕਰਨ, ਵਧੀਆ ਕਰਨ ਸਾਡਾ, ਪਰ ਸਾਡੇ ਕੇ ਸਤਿਗੁਰ ਹੈਗਾ।
ਹਾਂ, ਉਹ ਨੀਲੀ ਛੱਤ ਵਾਲਾ ਮਿਹਰ ਭਰਿਆ ਹੱਥ ਰੱਖੇ। ਮਾੜਾ ਤਾਂ ਦੇਖੋ ਕੋਈ ਕਰਨ ਵਾਲਾ ਹੈ ਨਹੀਂ ਜਦੋਂ ਤੱਕ ਪਰਮਾਤਮਾ ਸਿਰ ਤੇ ਹੱਥ ਹੋਵੇ। ਪਰ ਬਾਕੀ ਜਦੋਂ ਕਹਿੰਦੇ ਟਾਈਮ ਜਿਹਦਾ ਬੰਦੇ ਦਾ ਆਉਣਾ, ਉਹ ਤਾਂ ਆ ਹੀ ਜਾਣਾ।
ਆਏ।
ਕਿ ਨਹੀਂ?
ਪਰ ਤੇ ਇਹ ਇੱਧਰ ਮੁੰਡੇ ਦਾ ਬਹੁਤ ਲੋਹੜਾ ਹੋਇਆ।
ਬਹੁਤ ਦੁੱਖ ਆ।
ਜਿਹੜਾ ਜ਼ੁਲਮ ਹੋਇਆ ਦੀਪੇ ਦਾ, ਬਈ ਹੁਣ ਸਾਨੂੰ ਤਾਂ ਇੰਨਾ ਕੁ ਦੁੱਖ ਆ, ਅਸੀਂ ਕੁਛ ਹੁਣ ਕਰ ਨਹੀਂ ਸਕਦੇ ਭਾਈ। ਜਾਣੀ ਅਸੀਂ ਉਹਨਾਂ ਦੇ ਊਂ ਜਾਣੀ ਬਰਾਬਰ ਖੜ ਸਕਦੇ ਹਾਂ ਭਾਈ, ਕੋਈ ਕਿਸੇ ਚੀਜ਼ ਦੀ ਮਦਦ ਹੋਵੇ, ਕੋਈ ਦੁੱਖ ਸੁੱਖ ਵਿੱਚ ਕੋਈ ਚੀਜ਼ ਮੰਗਾਉਣੀ ਹੋਵੇ, ਅਸੀਂ ਸ਼ਾਮਲ ਹਾਂ।
ਆਹੀ ਕੁ ਕਰ ਸਕਦੇ ਹਾਂ ਆਪਾਂ।
ਹੁਣ ਅਸੀਂ ਹੋਰ ਕੁਛ ਨਹੀਂ ਕਰ
ਜਿਹੜਾ ਹੱਕ ਹੁਣ ਟੱਬਰ ਦਾ, ਉਹ ਟੱਬਰ ਹੀ ਕਰ ਸਕਦਾ, ਜਿਹੜੇ ਸਾਡੇ ਹੱਕ ਆ, ਅਸੀਂ ਉਹ ਨਿਭਾ ਸਕਦੇ।
ਉਹ ਕਰਨਗੇ, ਉਹਦੀ ਸੱਸ ਬੈਠੀ ਹੈ।
ਬੈਠੀ ਹੈ, ਭਾਈ ਬੈਠਾ ਹੈ।
ਪੁੱਤ ਮੁੱਕ ਗਿਆ।
ਭਾਈ ਵੀ ਬੈਠਾ ਹੈ।
ਭਾਈ ਬੈਠਾ ਹੈ।
ਗਾਹਾਂ ਭਾਈ ਦਾ ਮੁੰਡਾ ਵੀ ਗੱਭਰੂ, ਉਹ ਉਹਨਾਂ ਦਾ ਟੱਬਰ ਹੈ।
ਹਾਂ।
ਉਹ ਉਹਨਾਂ ਨੂੰ ਭਾਈ ਦੇਖੇ।
ਦੇਖੇ।
ਹਾਂ, ਬਸ ਉਹਨਾਂ ਨੇ ਹੀ ਦੇਖਣਾ।
ਉਹਨਾਂ ਨੇ ਦੇਖਣਾ। ਅਸੀਂ ਤਾਂ ਚੱਲ ਕੇ ਬਹੁਤ ਦੂਰ ਤੇ, ਨਾ, ਨਾ, ਨਾ। ਟੱਬਰ ਨੇ ਕੰਮ ਆਉਣਾ।
ਟੱਬਰ ਨੇ ਆਪਣਾ ਕੰਮ ਆਉਂਦਾ ਹੁੰਦਾ, ਨਹੀਂ ਕੰਮ ਆਉਂਦਾ।
ਆਪਣਾ ਹੀ ਨਹੀਂ ਆਉਂਦਾ, ਟੱਬਰ ਨੇ ਹੀ ਕੰਮ ਦੇਣਾ ਹੈ। ਟੱਬਰ ਨੇ ਜਿੱਥੇ ਖੜਨਾ, ਉੱਥੇ ਅਸੀਂ ਨਹੀਂ ਖੜ ਸਕਦੇ।
ਉਹ ਖੜੂਗੇ ਭਾਈ।
ਜਿੱਥੇ ਉਹ ਖੜਨਗੇ, ਉੱਥੇ ਉਹ ਖੜਨਗੇ।
ਉਹਨਾਂ ਦਾ ਹੱਕ ਹੈ ਖੜਨੇ ਦਾ।
ਜਿੱਥੇ ਸਾਡਾ ਹੱਕ ਬਣਦਾ, ਅਸੀਂ ਉੱਥੇ ਖੜ ਸਕਦੇ ਹਾਂ, ਕਿ ਨਹੀਂ?
ਮਾਂ ਦਾ ਵੀ ਜਿਗਰਾ ਦੇਖੋ, ਜਿਹਦਾ ਐਡਾ ਪੁੱਤ ਮਾਂ ਨੇ ਪਾਲ ਕੇ, ਮਾਂ ਨੇ ਤੋਰਤਾ। ਕਿੱਕਣਾ ਤੋਰਿਆ ਪੁੱਤ ਮਾਂ ਨੇ।
ਪਹਿਲਾਂ ਮਾਂ ਦੇਖ, ਪਹਿਲਾਂ ਦੇਖ ਘਰ ਵਾਲਾ ਤੋਰਿਆ, ਫਿਰ ਸੱਸ ਤੋਰੀ, ਅੱਜ ਆਪਣਾ ਪੁੱਤ ਤੋਰਿਆ।
ਹਾਂ। ਪੁੱਤ ਤੋਰਿਆ।
ਕਿੱਡਾ ਜਿਗਰਾ।
ਤਾਂ ਜਿਗਰਾ ਤਾਂ ਵਿਚਾਰੀ ਸੁਆਹ ਹੋਈ ਬੈਠੀ ਹੈ।
ਕਿਆ ਕਰੇ, ਕਿਆ ਕਰੇ?
ਮਰ ਨਹੀਂ ਸਕਦੀ।
ਮਰ ਨਹੀਂ ਤਾਂ ਜੀਣਾ ਪੈਣਾ ਹੈ।
ਹਾਂ।
ਚਾਹੇ ਰੋ ਕੇ ਜੀ ਲਵੇ, ਚਾਹੇ ਹੱਸ ਕੇ, ਪਰ ਜੀਣਾ ਪੈਣਾ ਹੈ। ਇਹ ਜ਼ਿੰਦਗੀ ਹੈ।
ਬਥੇਰਾ ਵਿੱਕੀ ਦੇ ਹੀ ਕਰਦੇ, ਨਿਆਣਿਆਂ ਦਾ ਕਰਦੇ ਆ, ਵਿੱਕੀ ਦੀ ਮਾਂ ਸੋਹਾਂ ਦੀ ਬੋਲਣਾ ਹੈ। ਉਹ ਵਿੱਕੀ ਦੀ ਬਹੂ ਬਥੇਰਾ ਕਰਦੀ ਹੈ।
ਬਥੇਰਾ ਕਰਦੇ ਆ ਟੱਬਰ, ਪਿਆਰ ਬਥੇਰਾ ਹੈ। ਬੇਸ਼ੱਕ ਅਲੱਗ ਤੇ, ਪਰ ਪਿਆਰ ਬਹੁਤ। ਚਲੋ ਦੁਨੀਆ ਹੀ ਅਲੱਗ ਹੁੰਦੀ ਆ, ਪਰ ਪਿਆਰ ਬਣਿਆ ਰਹੇ, ਉਹਦੇ ਵਰਗੀ ਰੀਸ ਨਹੀਂ।
ਵਿੱਕੀ ਬਥੇਰਾ ਰੋਂਦਾ ਭਾਈ, ਭਾਈ ਨਹੀਂ ਮਿਲਦੇ ਹੁੰਦੇ ਗੱਲ ਦੇ ਜਿੰਨੇ।
ਨਹੀਂ ਮਿਲਣੇ। ਜੰਮੇ ਹੋਏ ਭਾਈ ਕਿੱਥੇ ਬੀਬੀ ਮਿਲਣੇ?
ਬਹੁਤ ਭਾਈ, ਇਹਨਾਂ ਨੂੰ ਦਵੱਲੇ ਹੀ ਦੋ, ਇਹਨਾਂ ਨੂੰ ਬਹੁਤ ਔਖਾ ਹੋ ਗਿਆ।
ਬਹੁਤ।
ਜ਼ਿਆਦਾ।
ਬਹੁਤ ਔਖਾ ਹੋ ਗਿਆ। ਜ਼ਿਆਦਾ ਤਾਂ ਔਖਾ ਬੀਬੀ ਨਿਆਣੇ ਨੂੰ ਕਿ ਬਾਪ ਕਦ ਮਿਲਣਾ?
ਬਾਪ ਨਹੀਂ ਇਹਨਾਂ ਨੂੰ ਮਿਲਣਾ।
ਨਹੀਂ ਮਿਲਣਾ, ਬਾਪ ਨਹੀਂ ਮਿਲਣਾ।
ਨਾ।
ਚਲੋ ਬਾਕੀ ਹੁਣ ਪਰਮਾਤਮਾ ਭਾਈ ਭਲੀ ਕਰੇ।
ਰਲ ਮਿਲ ਕੇ ਟੇਮ ਕੱਟਣ, ਆਪਣਾ ਟੱਬਰ ਹੈ ਉਹਨਾਂ ਦਾ ਪੁੱਤ।
ਹਾਂ।
ਅਸੀਂ ਤਾਂ ਚੱਲ ਕੇ ਜਾਣਾ,
ਅਸੀਂ ਚੱਲ ਕੇ, ਉਹ ਕੋਲ ਆ। ਸਹੀ ਗੱਲ ਆ। ਤੇ ਇੱਧਰ ਹੁਣ ਬੀਬੀ ਆਹ ਨਵੇਂ ਨਵੇਂ ਕੰਮ, ਉਹ ਸਾਹਮਣੇ ਮਿਸਤਰੀ ਹੈ। ਇਹ ਬੀਬੀ ਨੂੰ ਪਤਾ ਨਹੀਂ ਹੁਣ ਕਿਹਨੇ ਸਲਾਹ ਦਿੱਤੀ ਤੇ ਕਹਿੰਦੀ ਆਹ ਬੰਦ ਕਰ ਦਿਓ ਦਰਵਾਜ਼ੇ, ਖਿੜਕੀਆਂ ਵੀ ਬੀਬੀ ਨੇ ਹੁਣ ਬੰਦ ਕਰਤੇ ਵੀ ਦੱਸ ਹਵਾ ਕਿੱਧਰੋਂ ਆਊਗੀ, ਹੈਂ? ਤੇ ਬੀਬੀ ਨੂੰ ਪਤਾ ਨਹੀਂ ਹੁਣ ਸਲਾਹ ਬੀਬੀ ਤੈਨੂੰ ਕੌਣ ਦਿੰਦਾ ਐਡੀ ਐਡੀਆਂ। ਮੈਨੂੰ ਜਿੱਥੇ ਤੱਕ ਲੱਗਦਾ ਨਾ, ਇਹ ਜਿਹੜਾ ਮਿਸਤਰੀ ਆ, ਇਹ ਮਿਸਤਰੀ, ਇਹ ਤਗੜਾ ਸਲਾਹਕਾਰ ਆ, ਇਹ ਮਿਸਤਰੀ ਉਹ ਕੰਮ ਕਰਾਉਂਦਾ ਮੈਨੂੰ ਜਿੱਥੇ ਤੱਕ ਲੱਗਦਾ ਹੈ। ਹਾਂ।
ਬਹੁਤੇ ਟਾਕੇ ਦੇ ਕਿਆ ਕਰਾਉਣਾ ਪੁੱਤ, ਅੰਦਰ ਕੂੜਾ ਪੈਂਦਾ।
ਲੈ, ਲੋਕੀ ਤਾਂ ਕਹਿੰਦੇ ਆ ਜੀ ਸਾਡੇ ਖੁੱਲੇ ਰਹਿਣ।
ਨਾ, ਨਾ, ਨਾ,
ਹੈ ਮਾੜੀ ਮੋਟੀ, ਹਾਂ।
ਅਸੀਂ ਠੀਕ ਹੈ, ਸਾਡਾ ਬਥੇਰਾ ਖੁੱਲਾ ਅੰਦਰ ਹੈ, ਇੱਧਰ ਤੇ ਮਿੱਟੀ ਹੁੰਦੀ ਹੈ।
ਅੱਛਾ। ਹਵਾ ਤਾਂ ਇੱਧਰ ਤੇ ਆਉਣੀ ਹੈ, ਮਿੱਟੀ ਇੱਧਰ ਤੇ, ਠੀਕ ਆ।
ਸਫਾਈ ਨਹੀਂ ਹੁੰਦੀ।
ਬੀਬੀ ਕਹਿੰਦੀ ਜੀ ਹਵਾ ਉੱਥੇ ਤੇ ਆਉਂਦੀ, ਇੱਥੇ ਮਿਸਤਰੀ ਬੰਦ ਕਰਦਾ ਤੇ ਗਰਦਾ ਇੱਧਰ ਤੇ ਜਾਲੀ ਚੋਂ ਆਉਣਾ, ਹਨਾ?
ਜਾਲੀ ਉਹ ਪਿੱਛੇ ਟਾਕੀਆਂ ਹੈਗੀਆਂ ਗਲੀ ਵਿੱਚ ਨੂੰ। ਹਾਂ।
ਇਹ ਗੱਲ ਏਦਾਂ ਹੀ ਜੀ।
ਉਧਰ ਵੀ ਜਾ ਕੇ ਦੇਖ ਲੈ।
ਜਿਹੜੀਆਂ ਹੁਣ ਮਜ਼ਾਕ ਕਰਦੇ ਆ ਬੀਬੀ ਨਾਲ, ਬੀਬੀ ਜਿਹੜੀਆਂ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਬੀਬੀ ਨੂੰ ਸਾਡੀ ਉਹ ਮਾਂ ਹੈ, ਅਸੀਂ ਉਹਦੇ ਬਾਪ ਨਹੀਂ, ਇਹ ਸਾਡੀ ਮਾਂ ਹੈ, ਅਸੀਂ ਇਹਦੇ ਪੁੱਤ ਹਾਂ। ਇਹਨੂੰ ਸਾਡੇ ਨਾਲੋਂ ਵੱਧ ਪਤਾ ਹੈ। ਚੱਕਰ ਹੈਗਾ ਜੀ ਏਦਾਂ, ਤੁਹਾਨੂੰ ਆਪਾਂ ਸਾਰਾ ਕੁਝ ਦੱਸਦੇ ਹਾਂ, ਆਪਾਂ ਇਹ ਖਿੜਕੀਆਂ ਕਿਉਂ ਬੰਦ ਕਰਦੇ ਹਾਂ। ਹੁਣ ਤੁਸੀਂ ਸਾਨੂੰ ਕਮੈਂਟ ਵੀ ਮਾਰਨੇ ਵੀ ਲੈ ਦੱਸ ਵੀ ਮਾਤਾ ਨੇ ਸੱਚੀ ਉਹ ਖਿੜਕੀਆਂ ਬੰਦ ਕਰਾਤੀਆਂ, ਹਵਾ ਕਿੱਧਰੋਂ ਆਊਗੀ? ਤੁਹਾਨੂੰ ਆਪਾਂ ਦੱਸਦੇ ਹਾਂ, ਸਾਰਾ ਕੁਝ ਦੱਸਦੇ ਹਾਂ। ਤੇ ਆ ਹੈਗਾ ਜੀ ਨਾਲ ਪਲਾਟ। ਇਹ ਪਲਾਟ ਸਾਡਾ ਵੀਰ ਅੰਮ੍ਰਿਤ ਟੈਂਟ ਵਾਲਾ ਜੀ ਚਮਕੌਰ ਸਾਹਿਬ ਦੇ, ਉਹਨਾਂ ਨੇ ਜੀ ਇਹ ਖਰੀਦੀ ਹੈ ਜੀ ਜਗ੍ਹਾ। ਤੇ ਜਿਹੜੀ ਜਗ੍ਹਾ ਜੀ ਉਹ ਬਿਲਕੁਲ ਆ ਕੰਧ ਦੇ ਨਾਲ ਲੱਗਦੀ ਆ। ਜਦੋਂ ਕੰਧ ਨੂੰ ਕੰਧ ਨਾਲ ਲੱਗਣੀ ਆ ਤਾਂ ਆਹ ਜਿਹੜੀਆਂ ਖਿੜਕੀਆਂ ਆਪਾਂ ਬੰਦ ਕਰਾਈਆਂ, ਤਾਂ ਇਹਨਾਂ ਦਾ ਕੋਈ ਫਾਇਦਾ ਹੈ ਨਹੀਂ, ਤਾਂ ਕਰਕੇ ਮਾਤਾ ਨੇ ਬੰਦ ਕਰਵਾਤੀਆਂ ਵੀ ਪੁੱਤ ਵੀ ਕੋਈ ਫਾਇਦਾ ਤਾਂ ਹੈ ਨਹੀਂ, ਵੀ ਖਿੜਕੀਆਂ ਨੂੰ ਹਵਾ ਤਾਂ ਆਉਣੀ ਨਹੀਂ, ਤੇ ਫਿਰ ਕਸੂਸਰਾ ਉਹ ਅਲੱਗ ਚੀਜ਼ ਆ। ਤੇ ਫਿਰ ਆਪਾਂ ਨੇ ਵੀ ਮਾਤਾ ਕਹਿੰਦੀ ਬੰਦ ਤਾਂ ਹੀ ਕਰਾਈਆਂ ਮੈਂ, ਚਲੋ ਮੇਰੇ ਕੋਲ ਟਾਈਮ ਨਹੀਂ ਤਾਂ। ਮਾਤਾ ਨੂੰ ਵੈਸੇ ਹੀ ਬਹੁਤ, ਸਾਡੀ ਨੂੰ ਬਹੁਤ ਸਿਆਣੀ ਮਾਂ ਸਾਡੀ, ਸਾਡੇ ਘਰ ਵਾਸਤੇ ਹੀ ਕਰਦੀ ਹੈ, ਇਹਨੇ ਕਿਹੜੇ ਕਿਤੇ ਲੈ ਕੇ ਜਾਣਾ। ਤੇ ਬਾਕੀ ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਜੀ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਪ੍ਰਮਾਤਮਾ ਮੂਹਰੇ ਇਹ ਅਰਦਾਸ ਹੈ ਜੀ ਸਾਡੇ ਸਾਰੇ ਪਰਿਵਾਰ ਵੱਲੋਂ ਵੀ ਉਹਨਾਂ ਨੂੰ ਪ੍ਰਮਾਤਮਾ ਬਲ ਬਖਸ਼ੇ, ਸਹਿਣ ਸ਼ਕਤੀ ਬਖਸ਼ੇ ਪਰਿਵਾਰ ਨੂੰ। ਤੇ ਉਹਦੀ ਜੋ ਗੁਰਦੀਪ ਸਿੰਘ ਦੀਪਾ ਪੁਲਿਸ ਮਹਿਕਮੇ ਵਿੱਚ ਤਾਂ ਜੀ ਬੜੀ ਇਮਾਨਦਾਰੀ ਨਾਲ ਡਿਊਟੀ ਵੀ ਨਿਭਾਈ, ਕਹਿੰਦੇ ਬੜਾ ਨਿਭਾਈ ਗਿਆ ਜੀ, ਨਿਭਾਉਂਦਾ ਤਾਂ ਬਹੁਤ ਚੰਗਾ ਇਨਸਾਨ ਵੀ ਤਾ। ਜਦੋਂ ਸਾਨੂੰ ਕਿਤੇ ਮਾੜਾ ਮੋਟਾ ਕਿਤੇ ਲੋੜ ਪੈਣੀ, ਉਹਨੇ ਫੱਟ ਦੇ ਕੇ ਆ ਜਾਣਾ ਵੀ ਕੋਈ ਗੱਲ ਨਹੀਂ ਬਾਈ, ਮੈਂ ਖੜ੍ਹਾ, ਮੈਂ ਖੜ੍ਹਾ, ਤੁਸੀਂ ਮੈਨੂੰ ਦੱਸੋ। ਤੇ ਬਾਈ ਉਹਦੀ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਬਲ ਬਖਸ਼ੇ ਉਹਦੇ ਪਰਿਵਾਰ ਨੂੰ। ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ 'ਚ।